ਲਓ ਵੀ ਜਿਹੜੇ ਕਿਸਾਨ ਧਰਨਿਆਂ ਤੇ ਲੈ ਕੇ ਗਏ ਸੀ ਟਰੈਕਟਰ ਤੇ ਉਹਨਾਂ ਦੇ ਟਾਇਰ ਪਾੜ ਚੁੱਕੇ ਆ, ਵੀਡੀਓ ਵੀ ਤੁਸੀਂ ਬਹੁਤ ਦੇਖੀਆਂ ਹੋਣਗੀਆਂ, ਤੇ ਉਹਨਾਂ ਦੇ ਲਈ ਜਿਹੜੀ ਸੇਵਾ ਕੀਤੀ ਹੈ ਕਿਸਾਨ ਟਾਇਰਾਂ ਨੇ, ਕੀ ਹੈ ਜੀ? ਮਾੜੀ ਬੋਲ ਦਿਓ।
ਬਾਈ ਜੀ, ਉਹ ਸਕੀਮ ਇਹ ਹੈ ਵੀ ਜਿਹੜੇ ਬੰਦੇ ਟਰੈਕਟਰ ਲੈ ਕੇ ਗਏ ਆ, ਉਹਨਾਂ ਦੇ ਜਿਹਦੇ ਟਾਇਰ ਪਾਟੇ ਆ, ਜਿੰਨਾ ਟਾਇਰ ਪਾਟਿਆ ਓਨਾ ਟਾਇਰ ਮੈਂ ਫ੍ਰੀ ਦੇਊਂਗਾ, ਜਮਾਂ ਫ੍ਰੀ, ਜਿੰਨਾ ਪਾਟਿਆ।
ਜੀ। ਜੀ ਜੀ ਜੀ, ਉਹ ਜਮਾ ਫ੍ਰੀ ਮਿਲਣਗੇ ਜੀ।
ਜੇ ਬੰਦਾ ਨਵਾਂ ਲੈਣਾ ਚਾਹੁੰਦਾ, ਉਹ ਪਾਟਿਆ ਸਮਝ ਲਓ ਵੀ ਮੇਰਾ ਟਾਇਰ ਪਾਟ ਗਿਆ, ਉਹ ਕਿਸਾਨ ਟਾਇਰ ਦਾ ਪਾਟਿਆ, ਉਹਨਾਂ ਦਾ ਨਹੀਂ ਪਾਟਿਆ, ਉਹਦੀ ਕੀਮਤ ਗਿਣ ਦਿਆਂਗੇ ਤੇ ਆਪਾਂ ਨਵਾਂ ਟਾਇਰ ਦੇ ਦਿਆਂਗੇ।
ਜੀ, ਠੀਕ ਹੈ ਜੀ। ਜੀ ਜੀ, ਉਹ ਨਵਾਂ ਟਾਇਰ ਮਿਲ ਜੂਗਾ। ਇਹਨਾਂ ਦੇ ਕੋਲ ਜੇ ਪੁਰਾਣੇ ਟਾਇਰ ਵੀ ਪਏ ਆ, ਉਹ ਤੁਹਾਨੂੰ ਗੋਡਾਊਨ ਤੇ ਲੈ ਕੇ ਚੱਲਦੇ ਆ ਜੀ, ਉਹ ਤੁਹਾਨੂੰ ਦਿਖਾਉਣੇ ਆ ਵੀ ਜਿਹੋ ਜਿਹਾ ਤੁਹਾਡਾ ਟਾਇਰ ਪੱਟ ਹੈ ਉਹ ਬਿਲਕੁਲ ਫ੍ਰੀ ਪਵਾ ਕੇ ਲੈ ਜਾਓ ਜੀ।
ਹਾਂ, ਉਹ ਵਿਖਾਵਾਂਗੇ। ਦੂਜੀ ਗੱਲ, ਮੇਰੀ ਲੋਕੇਸ਼ਨ ਸ਼ਰਾਰਤੀ ਅਨਸਰਾਂ ਨੇ ਅਨਸਰਾਂ ਨੇ ਗਲਤ ਪਾਤੀ ਆ।
ਜੀ ਜੀ
ਜੋ ਜਦੋਂ ਤੁਸੀਂ ਮੇਰੀ ਲੋਕੇਸ਼ਨ ਕਰਦੇ ਹੋ, ਮੁਕਤਸਰ ਕੋਟਕਪੂਰਾ ਰੋਡ ਦਿਖਾਉਂਦੀ ਆ, ਆਪਣੀ ਲੋਕੇਸ਼ਨ ਬੱਸ ਸਟੈਂਡ ਹੈ, ਮੁਕਤਸਰ ਦਾ ਬੱਸ ਸਟੈਂਡ ਹੈ।
ਜੀ ਜੀ, ਬੱਸ ਸਟੈਂਡ ਮੁਕਤਸਰ ਜੀ
ਉੱਥੇ ਆ ਕੇ ਜਿਹਨੂੰ ਮਰਜ਼ੀ ਬਾਦਸ਼ਾਹ ਦੀ ਦੁਕਾਨ ਪੁੱਛ ਲਓ, ਉਹ ਤੁਹਾਨੂੰ ਕਿਸਾਨ ਟਾਇਰ ਛੱਡਿਆਉਂਦਾ।
ਜੀ। ਲਓ ਜੀ, ਅੱਜ ਹੁਣ ਤੁਹਾਨੂੰ ਗੋਡਾਊਨ ਤੇ ਲੈ ਕੇ ਚੱਲਦੇ ਆਹ।
ਹਾਂ
ਗੋਡਾਊਨ ਦੇ ਵਿੱਚ ਲੈ ਆਏ ਜੀ, ਇੱਥੇ ਸਾਰੇ ਪੁਰਾਣੇ ਟਾਇਰ ਪਏ ਆ, ਜਿੰਨੇ ਵੀ ਤੁਹਾਡੇ ਜਿਹੋ ਜਿਹੇ ਵੀ ਟਾਇਰ ਖਰਾਬ ਹੋਏ ਆ, ਉਹੋ ਜਿਹੀ ਕੰਡੀਸ਼ਨ ਦੇ ਟਾਇਰ ਦੋਗੇ ਜੀ।
ਹਾਂ, ਉਹ ਜੀ।
ਲਓ ਜੀ, ਉਹ ਜਿਹੀ ਕੰਡੀਸ਼ਨ ਦੇ ਤੁਹਾਨੂੰ ਟਾਇਰ ਮਿਲ ਜਾਣਗੇ ਜੀ।